ਲੁਧਿਆਣਾ। ਪਹਿਲੀ ਵਾਰ ਆਏ ਹੋ? ਕੀ ਹੈ? ਗੁਰਮੇਲ ਸਿੰਘ। ਘਰ ਵਾਲੀ ਦਾ ਨਾਮ? ਜੰਗੀਰੋ। ਪਿਤਾ ਦਾ ਨਾਮ? ਜਿੱਥੋਂ ਆਏ ਹੋ ਪੂਰਾ ਪਤਾ ਦੱਸੋ।
ਪਤਾ ਨਹੀਂ ਇਹਨਾਂ ਨੂੰ ਕਿਉਂ ਸਮਝ ਨਹੀਂ ਆ ਰਹੀ। ਇਹਨਾਂ ਨੂੰ ਸਾਰਾ ਦੇਸ਼ ਕਹਿ ਰਿਹਾ ਘਰੇ ਬੈਠੋ, ਘਰੇ ਬੈਠੋ, ਘਰੇ ਬੈਠੋ। ਇਹਨਾਂ ਨੂੰ ਸਾਲਿਆਂ ਨੂੰ, ਕਲਾਨਾਂ ਨੂੰ ਸਮਝ ਹੀ ਨਹੀਂ ਆ ਰਹੀ ਕੀ ਕਰੀ ਜਾਂਦੇ ਆ।
ਮੈਂ ਉਹਦੀ ਬਾਂਹ ਠੀਕ ਕੀਤੀ, ਮੈਂ ਕੀਤੀ ਨਾ ਕੱਛ ਜੀ, ਭੈਣ ਚੋ ਐਡੀ ਗੰਦੀ ਸਮੈਲ ਮਾਰੀ ਕੱਛ ਜਿਵੇਂ ਤਾਂ ਉਲਟੀ ਆਉਣ ਵਾਲੀ ਹੋ ਗਈ।
ਕਰਾਣਾ ਚੜਦੀ ਕਮਲੀ ਖਰੀਆਂ ਦੀਆਂ ਗੱਲਾਂ ਕਰਦੀ, ਤੇਰੇ ਨਾਲ ਕਰਾਣਾ ਚੜਦੀ ਕਮਲੀ ਖਰੀਆਂ ਦੀਆਂ ਗੱਲਾਂ ਕਰਦੀ।
ਇੱਕ ਗੱਲ ਕਹਿਣੀ ਸੀ, ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕਿਆ ਹੋਇਆ?
ਆਈ ਗੰਦੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਗੰਦੇ ਸੁਪਨੇ।
ਹੈ?
ਭਾਈ, ਮਾਈਕ 'ਚ ਨਹੀਂ ਬੋਲਣਾ ਮੈਂ।
ਉੱਥੇ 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 ਕਰ।
ਮਾਈਕ 'ਚ ਨਹੀਂ ਬੋਲਣਾ।
ਚਲੋ ਫਿਰ ਪਿੱਛੇ ਹੋ ਜਾ, ਮੈਂ ਨਹੀਂ ਕਰਨਾ ਕੰਮ। ਚਲੋ ਗੇਟ ਬਾਹਰ, ਗੈਟ ਆਊਟ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ ਕੁਝ ਬਾਬਿਆਂ ਤੇ ਤਵਾ ਲੱਗਣਾ। ਬਸ ਜਿਹੜਾ ਤਵਾ ਲੱਗਣਾ ਉਹ ਗੱਲ ਨੂੰ ਗੁਰਦੇ ਤੇ ਨਹੀਂ ਲਾਉਣਾ। ਤੇ ਚਲੋ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਆਹ ਵੀਡੀਓ ਦੇਖੋ ਪਹਿਲਾਂ।
ਲੁਧਿਆਣਾ। ਪਹਿਲੀ ਵਾਰ ਆਏ ਹੋ? ਕੀ ਹੈ? ਗੁਰਮੇਲ ਸਿੰਘ। ਘਰ ਵਾਲੀ ਦਾ ਨਾਮ? ਜੰਗੀਰੋ। ਪਿਤਾ ਦਾ ਨਾਮ? ਜਿੱਥੋਂ ਆਏ ਹੋ ਪੂਰਾ ਪਤਾ ਦੱਸੋ। ਹੈਂ? ਹਰਕਤ ਨਹੀਂ ਰਹਿੰਦੀ, ਬਿਮਾਰੀ ਠਮਾਰੀ ਰਹਿੰਦੀ ਹੈ।
ਨਹੀਂ ਭੈਣੀ ਜਾਉਣ ਦਿਆ, ਤੂੰ ਟੱਟੂ ਦਾ ਬਾਬਾ ਫਿਰ ਕੁੜੀ ਆਵਾ ਸਾਰਾ ਉਹ ਤੋਂ ਪੁੱਛੀ ਜਾਂਦਾ ਤੇ ਪਿੱਛੇ ਰਹਿ ਕੀ ਗਿਆ ਦੱਸਣ ਨੂੰ ਸਾਲਿਆ? ਗੱਲਾਂ ਇੱਕ ਥਾਂ ਖੜ ਕੇ ਨਹੀਂ ਦੱਸ ਸਕਦਾ ਕਿ ਪਿੱਛੇ ਫੰਬਾ ਲੱਗਿਆ ਵਾ ਜਿਹੜਾ ਉਹਦੀ ਪੁ- ਕਦੇ ਉਧਰ ਕਦੇ ਉਧਰ। ਭੈਣ ਦੀ ਪੈ ਗਿਆ ਕੁੜੀ ਆਵੇ, ਚੰਗੇ ਵੇਲਿਆਂ 'ਚ ਬੰਨ ਲੈਣਗੇ ਘੁੰਗਰੂ। ਦੇ ਹਲਾਰਾ ਲੈ ਹਲਾਰਾ, ਦੇ ਹਲਾਰਾ ਲੈ ਹਲਾਰਾ। ਇੰਨਾ ਤਾਂ ਲੱਕ ਕੁੜੀਆਂ ਦਾ ਨਹੀਂ ਗਿੱਧੇ 'ਚ ਭੰਗੜੇ ਪਾਉਂਦੀਆਂ ਦਾ ਹਿਲਦਾ ਜਿੰਨਾ ਇਹਨਾਂ ਦਾ ਹਿਲਦਾ ਸਾਲਿਆਂ ਦਾ। ਇਹ ਲੋਕ ਭੈਣੀ ਜਾਉਣੇ ਸਾਲਿਓ, ਗੁਰੂਆਂ ਨੇ ਆਪਣੇ ਨੇ ਘੱਟ ਕੁਰਬਾਨੀਆਂ ਦਿੱਤੀਆਂ ਸੀ ਜਿਹੜੇ ਤੁਸੀਂ ਇਹਨਾਂ ਦੇ ਅੱਗੇ ਝੋਲੀਆਂ ਅੱਡੀ ਜਾਂਦੇ ਹੋ? ਉੱਪਰੋਂ ਸਾਲਿਓ ਸਿਰ ਝੁਕਾਉਣ ਲੱਗੇ ਤਾਂ ਸ਼ਰਮ ਕਰ ਲਿਆ ਕਰੋ। ਬੰਨ੍ਹ ਲੈਣਗੇ ਸਿਰ ਤੇ ਪੱਗਾਂ, ਜਾ ਕੇ ਇਹਨਾਂ ਦੇ ਪੈਰਾਂ ਥੱਲੇ ਪਈ ਜਾਣਗੇ। ਕੋਈ ਕਸਰ ਨਾ ਛੱਡਿਓ ਪੱਗ ਨੂੰ ਲਾਜ ਲਾਉਣ 'ਚ। ਜਦੋਂ ਚਮਕੌਰ ਦੀ ਗੜ੍ਹੀ ਛੱਡੀ ਸੀ ਨਾ, ਬਾਜਾਂ ਵਾਲੇ ਨੇ ਆਪਣਾ ਜੁੱਤਾ ਲਾਤਾ ਸੀ ਵੀ ਕਦੇ ਕੇਸਾਂ ਦੀ ਬੇਅਦਬੀ ਨਾ ਹੋ ਜਾਵੇ, ਤੇ ਤੁਸੀਂ ਸਾਲਿਓ ਸਿਰ ਤੇ ਤਾਜ ਜਿਹੜਾ ਤੁਹਾਨੂੰ ਦੇ ਕੇ ਗਿਆ ਸੀ, ਤੁਸੀਂ ਉਹਦੀ ਬੇਅਦਬੀ ਕਰਨ ਲੱਗੇ ਹੋ।
ਜਮਾਂ ਹੀ ਸਿਰਾ ਹੀ ਕੀ ਲੱਗਿਆ ਪਿਆ ਇੱਥੇ ਭੈਣ ਚੋਦ। ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਮੈਂ ਉਹਦੀ ਬਾਂਹ ਠੀਕ ਕੀਤੀ, ਮੈਂ ਕੀਤੀ ਨਾ ਕੱਛ ਜੀ, ਭੈਣ ਚੋ ਐਡੀ ਗੰਦੀ ਸਮੈਲ ਮਾਰੀ ਕੱਛ ਜਿਵੇਂ ਤਾਂ ਉਲਟੀ ਆਉਣ ਵਾਲੀ ਹੋ ਗਈ। ਮੈਂ ਕਿਹਾ ਵੀ ਤੇ ਸਮੈਲ ਮਾਰਦੇ, ਕਹਿੰਦਾ ਬਾਂਹ ਨਹੀਂ ਉੱਪਰ ਹੁੰਦੀ। ਮੈਂ ਕਿਹਾ ਘੁੱਸਿਆ ਹੋ ਤਾਂ ਗਈ ਆ, ਹੋਰ ਕਿਵੇਂ ਕਰਾਣੀ ਆ? ਸਾਡੇ ਬਣ ਜੋ ਪੱਕੇ ਸੇਵਾਦਾਰ, ਮੇਰੇ ਨਾਲ ਲਾ ਲਓ ਐ ਪ੍ਰੀਤ।
ਆ ਸਾਲਾ ਨਾ ਬੰਦਾ ਨਾ ਬੁੜੀਆਂ 'ਚ ਇਹਨਾਂ ਦੇ ਅਲੱਗ ਹੀ ਪੰਜਾਬ 'ਚ ਗੰਦ ਚੱਲ ਰਿਹਾ ਯਾਰ, ਇਹਨਾਂ ਨੇ ਅਲੱਗ ਹੀ ਗੰਦ ਪਾ ਰੱਖਿਆ ਇਹਨਾਂ ਦਾ ਨਾ। ਬਾਬਿਓ ਕਦੇ ਲਾਈਵ ਸ਼ੋਅ ਜਾ ਕੇ ਦੇਖਿਓ, ਸਾਲੇ ਅਰਜਨ ਢਿੱਲੋਂ ਨੂੰ ਰੀਮਿਕਸ ਕਰ ਕਰਕੇ ਗਾ ਰਹੇ ਹੋਣਗੇ। ਪਤਾ ਨਹੀਂ ਕਿਹੜੀ ਮਾਤਾ ਮਨਾ ਰਹੇ ਆ, ਪਤਾ ਨਹੀਂ ਮਾਤਾ ਮਨਾ ਰਹੇ ਆ ਕਿ ਪਿਤਾ ਮਨਾ ਰਹੇ ਆ।
ਇਹੋ ਜਿਹਾ ਜਿਹੜਾ ਬਾਬਾ ਇਹਨਾਂ ਗੰਦਾਂ ਚਵਲਾਂ 'ਚ ਹੀ ਆਉਂਦਾ ਸਾਲਾ, ਇਹਨਾਂ ਤੋਂ ਤਾਂ ਇੰਨਾ ਮੁਸ਼ਕ ਮਾਰਦਾ ਹੁੰਦਾ ਬੰਦਾ ਕੋਹ ਦੂਰ ਦੀ ਲੰਘਦਾ, ਅਤੇ ਪਤਾ ਨਹੀਂ ਬਾਬੇ ਇਹਨਾਂ 'ਚ ਕਿਵੇਂ ਆਈ ਜਾਂਦੇ ਆ। ਅਤੇ ਫਿਰ ਸਾਲੇ ਸਿਰ ਇੱਦਾਂ ਹਿਲਾਉਣਗੇ ਜਿੱਦਾਂ ਫੰਬੇ ਲੱਗੇ ਹੁੰਦੇ ਆ ਪਿੱਛੇ, ਦੇ ਤੇਰੇ ਦੀ ਲੈ ਤੇਰੇ ਦੀ, ਚੱਕ ਲਓ ਰੱਖ ਲਓ, ਅਤੇ ਪਿੱਛੇ ਮਾੜੀ ਜਿਹੀ ਗੱਲ ਕਹਿਣਗੇ।
ਬਾਜ ਬਾਬਾ ਚੱਕ ਨੂੰ।
ਉੱਪਰੋਂ ਇਹਨਾਂ ਦਾ ਬਾਬੇ ਦਾ ਮੈਨੂੰ ਸਮਝ ਨਹੀਂ ਆਉਂਦਾ, ਫਾਈਵ ਜੀ ਦਾ ਜ਼ਮਾਨਾ ਇਹ ਪਤੰਦਰ ਟੂ ਜੀ 'ਚ ਚੱਲੀ ਜਾਂਦੇ ਆ। ਬਾਬੇ ਦੇ ਮਾੜੀ ਜਿਹੀ ਰੇਂਜ ਆ ਜਾਂਦੀ ਆ, ਫਿਰ ਗਾਣਾ ਗਾਉਣਾ ਪੈਂਦਾ, ਫਿਰ ਬਾਬਾ ਆ ਜਾਂਦਾ, ਫਿਰ ਗਾਣਾ ਗਾਉਣਾ ਪੈਂਦਾ।
ਲੈ ਮਾਈ, ਬਾਬਾ ਮੇਰਾ ਤੇਰੇ ਘਰ ਵੜ ਗਿਆ, ਫਕੀਰ ਦਿਖਾਂਦਾ ਇੰਨਾ ਜਿਹਾ ਰਸਤਾ ਬਾਬਾ।
ਲੌਂਡੇ ਨਾ ਹੋਣ ਤਾਂ।
ਆਸਟ੍ਰੇਲੀਆ ਵੀ ਤੁਸੀਂ ਰਹਿ ਕੇ ਦੇਖਿਆ ਤੇ ਇੰਡੀਆ ਵੀ, ਦੋਨਾਂ ਚੋਂ ਸਹੀ ਦੱਸਣਾ ਬੈਟਰ ਕਿਹੜਾ?
ਦੋਨੋਂ ਆਪਣੀ ਜਗ੍ਹਾ ਤੇ ਬੈਟਰ ਨੇ। ਇੰਡੀਆ 'ਚ ਥੋੜ੍ਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਬੈਟਰ ਹੋ ਸਕਦੀਆਂ ਨੇ, ਜਿੱਦਾਂ ਕਿ ਇੱਥੇ ਮਿਹਨਤ ਦਾ ਮੁੱਲ ਨਹੀਂ ਪੈਂਦਾ।
ਨਹੀਂ ਪੈਂਦਾ।
ਨਾ ਤਿੰਨਾਂ 'ਚੋਂ, ਨਾ ਤੇਰ੍ਹਾਂ 'ਚੋਂ, ਨਾ ਪਲੇਅਰਾਂ 'ਚ, ਨਾ ਸਪੇਅਰਾਂ 'ਚ। ਇਹਨਾਂ ਦੀ ਸਾਲਿਆਂ ਦੀ ਕਿਸੇ ਨੇ ਢੂਹੀ ਨਹੀਂ ਮਾਰੀ, ਪਤੰਦਰਾਂ ਨੇ ਆਪਦੇ ਪੋਡਕਾਸਟ ਸ਼ੁਰੂ ਕਰ ਲਏ। ਸਾਲਿਓ ਬੇਸ਼ਰਮੀ ਦੀ ਹੱਦ ਹੁੰਦੀ ਆ। ਅਤੇ ਭਾਬੀ ਜੀ ਕਹਿੰਦੇ ਇੰਡੀਆ 'ਚ ਨਾ ਮਿਹਨਤ ਦਾ ਮੁੱਲ ਨਹੀਂ ਪੈਂਦਾ, ਤਾਂ ਅਸੀਂ ਆਸਟ੍ਰੇਲੀਆ ਰਹਿੰਦੇ ਹਾਂ। ਵਾਹ ਕਿਆ ਵਿਚਾਰ ਆ ਭਾਬੀ ਜੀ ਦੇ। ਨਾ ਭਾਬੀ ਜੀ ਇਹ ਦੱਸਿਓ ਪਹਿਲਾਂ ਤੁਹਾਡੇ ਕੋਲ ਡਿਗਰੀ ਕਿਹੜੀ ਆ, ਜਾਂ ਤੁਸੀਂ ਕਿਹੜਾ ਗੌਰਮੈਂਟ ਦਾ ਐਗਜ਼ਾਮ ਕਲੀਅਰ ਕਰੀ ਬੈਠੇ ਹੋ ਵੀ ਤੁਹਾਨੂੰ ਓਪਰਚੁਨਿਟੀ ਨਹੀਂ ਮਿਲੀ। ਸਿੱਧੂ ਕਹਿੰਦਾ ਸੀ ਨਾ ਵੀ ਮੈਂ ਇੱਕ ਪਿੰਡ 'ਚ ਗਿਆ ਪ੍ਰਚਾਰ ਕਰਨ, ਅਤੇ ਉੱਥੇ ਇੱਕ ਮੁੰਡਾ ਕਹਿੰਦਾ ਮੈਨੂੰ ਪ੍ਰਚਾਰ ਤੋਂ ਬਾਅਦ ਮਿਲਿਆ ਅਤੇ ਕਹਿੰਦਾ ਸਾਨੂੰ ਨੌਕਰੀ ਨਹੀਂ ਮਿਲੀ। ਅਤੇ ਕਹਿੰਦਾ ਮੈਂ ਪੁੱਛਿਆ ਵੀ ਭਾਈ ਤੂੰ ਪੜ੍ਹਿਆ ਕਿੰਨਾ? ਅਖੇ ਜੀ ਮੈਂ ਬਾਰ੍ਹਾਂ। ਹੁਣ ਨਾ ਹੁਣ ਸਾਲਿਓ ਤੁਹਾਨੂੰ ਬਾਰ੍ਹਾਂ ਪੜ੍ਹੇ ਨੂੰ ਅਗਲੇ ਡੀ ਐਸ ਪੀ ਲਾ ਦੇਣ। ਉਹੀ ਗੱਲ ਇਹਨਾਂ ਦੀ ਆ, ਆਖੇ ਇੰਡੀਆ 'ਚ ਓਪਰਚੁਨਿਟੀ ਹੈ ਨਹੀਂ। ਉਹ ਤੁਸੀਂ ਕਰਿਆ ਕੀ ਆ ਇਹ ਵੀ ਤਾਂ ਦੱਸ ਦਿਓ। ਬਥੇਰੀਆਂ ਓਪਰਚੁਨਿਟੀਆਂ, ਇੰਨੀਆਂ ਸਰਕਾਰੀ ਐਗਜ਼ਾਮ ਨਿਕਲ ਰਹੇ ਆ, ਇੰਨੀਆਂ ਸਰਕਾਰੀ ਨੌਕਰੀਆਂ ਬਹੁਤ ਆ, ਜਿਹਨੇ ਕਰਨੀ ਆ ਉਹ ਤਾਂ ਕਰ ਹੀ ਸਕਦਾ। ਸਾਲਿਆਂ ਦੇ ਆਪਦੇ ਪੱਲੇ ਕੱਖ ਨਹੀਂ, ਸਾਲੇ ਸਿਸਟਮ ਨੂੰ ਬਲੇਮ ਕਰਨ 'ਤੇ ਰਹਿੰਦੇ ਆ। ਜਿੰਨਾ ਤੋਂ ਕੁਛ ਹੁੰਦਾ ਨਹੀਂ, ਬਸ ਜੇ ਸਿਸਟਮ ਦੀ ਮਾਂ ਭੈਣ ਕਰੀ ਜਾਣਗੇ ਐਵੇਂ ਬਿਨਾਂ ਗੱਲੋਂ ਬੈਠੇ। ਅਤੇ ਜਿਹੜੇ ਵਿਚਾਰਿਆਂ ਨੇ ਕਰਨਾ ਉਹਨਾਂ ਨੂੰ ਵੀ ਬਸ ਉਹਨਾਂ ਦੇ ਉਦੀ ਰਾਹ ਬੰਦ ਕਰ ਦਿੰਦੇ, ਉਹਨਾਂ ਦਾ ਮਾਇੰਡ ਵਾਸ਼ ਉਹਦੀ ਕਰ ਦਿੰਦੇ ਆ। ਬਥੇਰੀਆਂ ਓਪਰਚੁਨਿਟੀ ਇੰਡੀਆ ਇੰਡੀਆ 'ਚ ਰਹਿ ਕੇ ਉਹਨਾਂ ਨੇ ਜੇ ਬੰਦਾ ਕਾਮਯਾਬ ਹੋ ਸਕਿਆ ਫਿਰ ਕਿਤੇ ਵੀ ਨਹੀਂ ਹੁੰਦਾ। ਬਾਹਰ ਤਾਂ ਦਿਹਾੜੀਆਂ ਜਿੰਨੀਆਂ ਮਰਜ਼ੀ ਲਾਈ ਚਲੋ ਜਾ ਕੇ, ਆਪਦਾ ਤਾਂ ਤੁਹਾਡਾ ਘਰ ਪਿੱਠ ਦਿਖਾ ਦਿਖਾ ਚੱਲਦਾ, ਲੋਕਾਂ ਦਾ ਨਹੀਂ ਨਾ ਚੱਲਦਾ। ਸਾਲੇ ਬੇਸ਼ਰਮ ਨਾ ਹੋਣ ਤਾਂ।
गांड लग जाए, प्राण चले जाए, पर हवाबाजी ना जाए।
ਜ਼ਿਆਦਾ ਪਰੇਸ਼ਾਨੀ ਹੈ।
ਕਿਆ ਹੋਇਆ?
ਆਈ ਗੰਦੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਗੰਦੇ ਸਪਰੇ ਭਾਈ ਮਾਈਕ 'ਚ ਨਹੀਂ ਬੋਲਣਾ ਮੈਂ।
ਹੈ। ਉੱਥੇ ਉੱਥੇ ਕਰ।
ਮਾਈਕ 'ਚ ਨਹੀਂ ਬੋਲਣਾ।
ਚਲੋ ਫਿਰ ਪਿੱਛੇ ਹੋ ਜਾ, ਮੈਂ ਨਹੀਂ ਕਰਨਾ ਕੰਮ। ਚਲੋ ਗੇਟ ਤੋਂ ਬਾਹਰ, ਗੈਟ ਆਊਟ।
ਨਾ ਸਾਲਿਆ ਕਿਉਂ ਮਾਈਕ ਤੋਂ ਬਿਨਾਂ ਬਾਬਾ ਥੱਲੇ ਨਹੀਂ ਆਉਂਦਾ? ਕਿ ਬਾਬੇ ਨੂੰ ਵੀ ਫੇਮ ਚਾਹੀਦਾ? ਸਾਲੇ ਫੁੱਦੂ ਲੋਕ ਨਾ ਹੁਣ। ਅਤੇ ਆਹ ਬੀਬੀਆਂ ਘਰੇ ਡੱਕਾ ਨਹੀਂ ਤੋੜਦੀਆਂ ਅਤੇ ਇਹਨਾਂ ਦੇ ਥੱਲੇ ਪੈਣ ਤੱਕ ਜਾਣਗੀਆਂ। ਹੁਣ ਸੌਖੀਆਂ ਕਰਾ ਕੇ ਨਾਲੇ ਅਗਲੇ ਨੇ ਮੂੰਹ 'ਤੇ ਕਰੀ ਆ। ਬਾਬੇ ਨਾਨਕ ਦੀ ਬਾਣੀ ਨਾ ਪੜ੍ਹਿਓ, ਇਹਨਾਂ ਚਵਲਾਂ ਦੇ ਅੱਗੇ ਪਿੱਛੇ ਪਈ ਆਇਓ ਜਾ ਜਾ। ਸਾਲੇ ਰੱਬ ਦਾ ਨਾਂ ਵੀ ਧੰਦਾ ਹੀ ਹੋ ਗਿਆ ਇਹਨਾਂ ਲਈ ਤਾਂ ਯਾਰ। ਜਿਹੜਾ ਆਉਂਦਾ ਲੱਗ ਜਾਂਦਾ, ਜਿੰਨੇ ਟੈਂਪੂ ਉਹ ਸਾਲੇ ਬਾਬੇ ਬਣ ਗਏ ਆ ਹੁਣ, ਕਿਉਂਕਿ ਸਕੋਪ ਹੀ ਵਾਲਾ ਇਸ ਬਿਜ਼ਨਸ 'ਚ। ਜਿਹੜਾ ਕਿਹੜਾ ਆਉਂਦਾ ਜੇ ਚੱਲ ਗਿਆ ਤੀਰ ਆ, ਨਹੀਂ ਤਾਂ ਤੁੱਕਾ ਤਾਂ ਲੱਗ ਹੀ ਜਾਂਦਾ ਹੁੰਦਾ।
ਕਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਚੱਲੋ ਸੇਵਕਾ, ਇੱਥੇ ਦੇ ਕੰਮ ਖਤਰੇ ਵਾਲਾ ਹੀ ਆ।
ਆ ਕੁੜੀ ਜਾਵੇ, ਲੋਕ ਇਹਨਾਂ ਦੀ ਵੀਡੀਓ ਥੱਲੇ ਵਾਹਿਗੁਰੂ ਲਿਖੀ ਜਾਂਦੇ ਆ। ਲੈ ਕਮਾਲ ਹੋ ਗਈ ਯਾਰ, ਦੀਪ ਸਿੱਧੂ ਵਾਂਗ ਐਡੇ ਕਲੰਨਾਂ ਦਾ ਦੇਸ਼ ਹੈ ਯਾਰ, ਇਹਨਾਂ ਨੂੰ ਕੁਛ ਸਮਝ ਹੀ ਨਹੀਂ ਆ ਰਿਹਾ ਇਹ ਕਰ ਕੀ ਰਹੇ ਆ।
ਤੇ ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ। ਪਤਾ ਨਹੀਂ ਹੁਣ ਮੇਰੇ ਖਾਤਰ ਕੀ ਇਹਨਾਂ ਨੇ ਕਹਿਣਾ ਜਾਂ ਨਹੀਂ ਕਹਿਣਾ, ਪਰ ਮੈਨੂੰ ਸਮਝ ਨਹੀਂ ਆਉਂਦੀ ਜਨਤਾ ਨੂੰ ਸਮਝਾਇਆ ਕਿਵੇਂ ਜਾ ਸਕਦਾ ਯਾਰ।
ਨਾਲੇ ਗੁਰਬਾਣੀ 'ਚ ਸਿੱਧਾ ਸਿੱਧਾ ਆਪਣੇ ਗੁਰੂਆਂ ਨੇ ਇਹ ਚੀਜ਼ਾਂ ਨੂੰ ਬੇਕਾਰ ਦੱਸਿਆ, ਇਹ ਚੀਜ਼ਾਂ ਨੂੰ ਝੂਠ ਦੱਸਿਆ, ਇਹ ਪਖੰਡਵਾਦ ਦੱਸਿਆ। ਆਪਣੇ ਲੋਕਾਂ ਦੇ ਯਾਰ ਸਮਝ ਹੀ ਨਹੀਂ ਆ ਰਿਹਾ, ਨਾਲੇ ਫਿਰ ਵੀ ਡਰਾਮਿਆਂ 'ਤੇ ਯਕੀਨ ਕਰੀ ਜਾਂਦੇ ਇਹਨਾਂ 'ਤੇ। ਨਾਲੇ ਬਾਬੇ ਨਾਨਕ ਨੇ ਗੁਰਬਾਣੀ 'ਚ ਕਿਹਾ ਨਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਣ ਰਾਮ ਖਿਲਾਉਣਾ ਜਾਨਾ, ਅਤੇ ਆਹ ਉਹੀ ਹੋ ਰਿਹਾ। ਲੋਕਾਂ ਨੇ ਰੱਬ ਨੂੰ ਤਾਂ ਖਿਡੌਣਾ ਹੀ ਜਾਣ ਲਿਆ। ਗੁਰਬਾਣੀ ਕਹਿੰਦੀ ਹੈ ਵੀ ਮੱਥੇ 'ਤੇ ਤਿਲਕ ਲਾ ਲਏ ਆ ਅਤੇ ਹੱਥਾਂ 'ਚ ਮਾਲਾ ਪਾ ਲਈਆਂ, ਅਤੇ ਇਹ ਕਹਿੰਦੇ ਅਸੀਂ ਰੱਬ ਨੂੰ ਪਾ ਲਿਆ। ਇਹਦਾ ਸਾਲਾ ਰੱਬ ਨੂੰ ਹੀ ਮਜ਼ਾਕ ਬਣਾ ਲਿਆ ਵੀ ਇੱਦਾਂ ਐਡਾ ਸੌਖਾ ਰੱਬ ਮਿਲ ਗਿਆ, ਉਹ ਵੀ ਆਹ ਬੰਦਿਆਂ ਨੂੰ। ਦਿਖਾਵੇ ਨਾਲ ਤਾਂ ਪਹਿਲੇ ਨਹੀਂ ਮਿਲਦਾ ਰੱਬ।
ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਯਾਰ, ਇਹ ਗੱਲ ਪਹੁੰਚਾਓ ਇਹਨਾਂ ਤਾਈਂ ਤੁਸੀਂ ਸਾਰੇ। ਕੀ ਕਰੀ ਜਾਂਦੇ ਆ ਇਹ ਸਾਲੇ, ਸਭ ਨੂੰ ਸਾਰੇ ਦੇਸ਼ ਨੂੰ ਬਿਮਾਰ ਕਰਨਗੇ ਇਹ।
ਚੁੱਪ ਕਰ ਜਾ ਭਾਈ, ਦੱਸੋ ਬਈ।
ਪੇੜੇ ਖਵਾ ਦੋ, ਮੈਂ ਵਗ ਜਾਂਦੀ।
ਪੇੜੇ ਕਿੱਥੋਂ ਖਵਾਈਏ ਅਸੀਂ ਤੈਨੂੰ?
ਕਿੱਥੋਂ ਖਵਾਈਏ ਤੈਨੂੰ ਪੇੜੇ?
ਹੈ ਕੌਣ ਆ ਤੇਰਾ ਨਾਂ?
ਹੈ ਕੌਣ ਆ ਤੇਰਾ? ਕੋ ਨਾਂ ਥੇ ਤਾਂ
ਜਾਂ ਤੂੰ ਬੋਲ ਜਾਂ ਸਾਨੂੰ ਬੋਲਣ ਦੇ। ਤੇਰਾ ਨਾਂ ਰੱਖਿਆ ਨੀ ਤੇਰੀ ਵੀ ਮਾਂ ਨੇ, ਮਾਂ ਪਿਓ ਨੇ?
ਦੱਸੋ।
ਹੈ ਤੇਰਾ ਨਾਂ ਤਾਂ
ਫਿਰ ਪੇੜੇ ਵੀ ਦਵਾਂਗੇ ਤੈਨੂੰ, ਸਾਰਾ ਕੁਝ ਦਵਾਂਗੇ।
ਤੇਰੇ ਕੋਲ ਲੈਣ ਕੀ ਆਈਆਂ, ਕਿੱਥੋਂ ਆਈਆਂ ਤੂੰ?
ਚੁੱਪ ਕਰ ਜਾ, ਚੁੱਪ ਕਰ ਜਾ, ਤੁਸੀਂ ਨਾ ਸਾ ਮੈਨੂੰ ਐ ਦੱਸ,
ਕਰੀ ਆਉਣੀ ਆਈ ਆ ਮੈਂ ਤਾਂ।
ਮੈਨੂੰ ਐ ਦੱਸ, ਅਸੀਂ ਪੇੜੇ ਵੀ ਕੋਈ ਨਾਂ ਲੈ ਕੇ ਤਾਂ ਦਵਾਂਗੇ, ਤੇਰਾ ਨਾਂ ਦੱਸ ਕੀ ਆ?
ਕਿੱਥੋਂ ਆਈਆਂ ਤੂੰ? ਕਿੱਥੋਂ ਆਈਆਂ ਤੂੰ?
ਨਾ ਨਹੀਂ ਦੱਸਦੀ।
ਕਿਉਂ?
ਆਈ ਕਿੱਥੋਂ ਆ ਫਿਰ ਆਈ ਦੱਸ ਦੇ ਫਿਰ, ਕੋਈ ਪਿੰਡ ਹੋਣਾ ਤੇਰਾ।
ਆ ਸਾਲੇ ਜਿੰਨੇ ਬਾਬੇ ਜਿੰਨੇ ਭੂਤ ਆਉਣਗੇ ਸਾਲੇ ਗਰੀਬਾਂ 'ਚ, ਘਰੇ ਅਮੀਰਾਂ 'ਚ ਤਾਂ ਦੇਖਿਆ ਨਹੀਂ ਕਦੇ ਆਇਆ। ਆ ਜਿਹੜੇ ਭੁੱਖੇ ਨੰਗੇ ਜਿੰਨੇ ਹੋਣਗੇ ਨਾ, ਉਹਦੇ ਵਾਲੀ ਗੱਲ ਵੀ ਜਿੰਨੇ ਨੰਗ ਓਨੇ ਢੰਗ, ਉਹ ਕੰਮ ਆ ਇਹਨਾਂ ਦੇ। ਆ ਬੇਬੇ ਕਹਿੰਦੀ ਅਸੀਂ ਤਾਂ ਪੇੜੇ ਜ਼ਿੰਦਗੀ 'ਚ ਨਹੀਂ ਖਾਧੇ, ਹੁਣ ਤੈਨੂੰ ਕਿੱਥੋਂ ਖਵਾ ਦਈਏ। ਉੱਪਰੋਂ ਆ ਕੋਲ ਬੈਠੇ ਸਿੱਧਾ ਨਾਮ ਪੁੱਛੀ ਜਾਂਦੇ ਆ ਪਤੰਦਰ। ਉਹ ਸਾਲੇ ਸਨੈਪਚੈਟ I D ਪੁੱਛ ਲਓ, ਕੀ ਪਤਾ ਦੱਸ ਦੇ। ਯਾਰ ਕਿੱਡੇ ਮੂਰਖ, ਕਿੱਡੇ ਕਲੰਨਾਂ ਦਾ ਦੇਸ਼ ਆ ਯਾਰ। ਦੋ ਆਟੇ ਦੇ ਪੇੜੇ ਬਣਾ ਕੇ ਥੁੰਨ ਦੋ ਮੂੰਹ 'ਚ, ਕੀ ਇਹਨੂੰ ਕਿਹੜਾ ਭੂਤ ਨੂੰ ਕਿਹੜਾ ਪਤਾ ਲੱਗਦਾ ਵੀ ਕਿਹੜੇ ਪੇੜੇ ਆ। ਐਵੇਂ ਜਵਾਕ ਤਰਸਾਈ ਜਾਂਦੇ ਆ। ਪੇੜੇ ਨਹੀਂ ਚਪੇੜੇ ਮੰਗ ਰਿਹਾ ਤੁਹਾਡਾ ਬਾਬਾ। ਥੋੜ੍ਹੇ ਜਿਹੇ ਨਾ ਮਾਨ ਤਾਨ ਕਰੋ, ਚਾਰ ਲੱਤਾਂ ਮਾਰੋ, ਫੇਰ ਦੇਖਿਓ ਇਹ ਕਿਵੇਂ ਰਾਹ 'ਤੇ ਆਉਂਦਾ। ਕਮਾਲ ਹੋ ਗਈ, ਕਮਾਲ ਨਹੀਂ ਹੋ ਗਈ ਤਾਂ।
ਹਾਂਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਯਾਰ ਅੱਜ ਮੈਂ ਗੱਲ ਕਰਨ ਜਾ ਰਿਹਾ ਸਿਮਰਤਜੋਤ ਮੱਕੜ ਐਸ ਐਮ ਟੀ ਵੀ ਵਾਲੇ।
ਯਾਰ ਮੈਂ ਸੋਚਿਆ ਨਹੀਂ ਸੀ ਮੱਕੜ ਜੀ ਤੁਸੀਂ ਵੀ ਇਦਾਂ ਦੇ ਹੋ। ਮੱਕੜ ਜੀ ਆਪਣੀ ਫੇਮ ਲਈ, ਆਪਣੀ ਟੀਆਰਪੀ ਲਈ ਕੁਝ ਵੀ ਕਰੀ ਜਾਂਦੇ ਨੇ। ਯਾਰ ਸੇਵਾ ਕੀਤੀ ਹੈ ਲੋਕਾਂ ਨੇ, ਤੁਸੀਂ ਕੋਈ ਕੋਈ ਤੁਹਾਡਾ ਇੰਟਰਵਿਊ ਲੈਂਦਾ, ਤੁਸੀਂ ਸੇਮ ਗੱਲ, ਐਮਏ ਵਿਰਕ ਨੇ ਇਹ ਦੇਤਾ ਜੀ, ਵਿੱਕੀ ਕੌਸ਼ਲ ਨੇ ਇਹ ਕਰਤਾ। ਮਤਲਬ ਮੈਂ ਤਿੰਨ ਚਾਰ ਇੰਟਰਵਿਊ ਦੇਖੇ ਨੇ, ਮੱਕੜ ਜੀ ਨੇ ਸੇਮ ਗੱਲਾਂ ਬੋਲੀਆਂ ਨੇ, ਸੇਮ, ਕਿ ਉਹਨੇ ਇਹ ਭੇਜਤਾ ਜੀ, ਇਹਨੇ ਇਹ ਕਰਤਾ। ਭਾਈ ਤੁਸੀਂ ਕਿਉਂ ਗਾਉਂਦੇ ਹੋ? ਜਿਹਨੇ ਭੇਜਤਾ ਸੇਵਾ ਹੈ ਇਹ, ਗਾਉਂਦੇ ਕਾਹਨੂੰ ਹੋ ਤੁਸੀਂ? ਗਾਉਂਦੇ ਇਸ ਲਈ ਹੋ, ਕੱਲ ਨੂੰ ਮਹੀਨੇ ਬਾਅਦ, ਦੋ ਮਹੀਨੇ ਬਾਅਦ ਪਾਣੀ ਠਹਿਰ ਜਾਣਾ, ਤੁਹਾਨੂੰ ਆਪਣਾ ਪੋਡਕਾਸਟ ਦਾ ਕੰਮ ਸ਼ੁਰੂ ਕਰਨਾ ਪੈਣਾ। ਤੁਸੀਂ ਇਹਨਾਂ ਨੂੰ ਸੱਦੋਗੇ, ਚਾਰ ਪੈਸੇ ਵੱਟੋਗੇ। ਹੁਣ ਤੁਸੀਂ ਲੋਕਾਂ ਦੇ ਵਿੱਚ ਵੀ ਹੋ, ਲੋਕਾਂ ਕੋਲੋਂ ਵਾਹ ਵਾਹ ਵੀ ਖੱਟ ਲਈ ਤੁਸੀਂ, ਕਿਆ ਮੱਕੜ ਸਾਡੇ ਵਿੱਚ ਆਇਆ ਸੀਗਾ, ਔਰ ਤੁਸੀਂ ਇੱਧਰੋਂ ਆਪਣੀ ਪੋਡਕਾਸਟ ਦੀ ਪੱਕੀ ਤਿਆਰੀ ਵੀ ਕਰ ਲੈਣਾ ਨਾਲ। ਬਈ ਮੈਂ ਤਾਰੀਫ ਕੀਤੀ ਸੀ ਯਾਰ ਤੁਹਾਡੀ, ਮੇਰੇ ਨਾਲ ਪੋਡਕਾਸਟ ਕਰ ਲਓ। ਮਤਲਬ ਤੁਹਾਨੂੰ ਵੀ ਹੁਣ ਲੋਕ ਲਾਹਨਤਾਂ ਪਾਣ। ਤੁਹਾਡੇ ਚੈਨਲ 'ਚ ਇੰਨੀ ਰੀਚ ਹੈਗੀ ਏ, ਲੋਕ ਤੁਹਾਨੂੰ ਪੂਰਾ ਪੰਜਾਬ ਵੇਖਦਾ। ਤੁਸੀਂ, ਮੈਂ ਤਾਂ ਨਹੀਂ ਅੱਜ ਤੱਕ ਕੋਈ ਇੰਟਰਵਿਊ ਦੇਖਿਆ ਤੁਸੀਂ ਸਰਕਾਰ ਨੂੰ ਕੁਐਸਚਨ ਕਰ ਰਹੇ ਹੋਵੋ ਬਈ ਕਿੱਥੇ ਹੋ ਤੁਸੀਂ, ਕੀ ਅਪਰੋਚ ਆ ਸੈਂਟਰਲ ਦੀ, ਕੀ ਅਪਰੋਚ ਆ, ਅਗਲਾ ਸਟੈਪ ਕੀ ਆ ਸਰਕਾਰ ਦਾ। ਤੁਸੀਂ ਹਾਲੇ ਤੱਕ ਤਾਂ ਕੁਐਸਚਨ ਕੀਤਾ ਹੀ ਨਹੀਂ। ਤੁਹਾਡੇ ਚੈਨਲ ਦੀ ਇੰਨੀ ਰੀਚ ਆ, ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਦੂਜੀ ਗੱਲ, ਮੈਂ ਤੁਹਾਡਾ ਇੱਕ ਹੋਰ ਇੰਟਰਵਿਊ ਵੇਖਿਆ, ਤੁਸੀਂ ਕਹਿ ਰਹੇ ਹੋ ਹੁਣ ਡੇਰੇ ਵਾਲੇ ਦਿਸੇ ਨਹੀਂ। ਡੇਰੇ ਵਾਲੇ ਨੇ ਵੀ ਸੇਵਾ ਨਿਭਾਈ ਹੈ, ਹਾਲਾਂਕਿ ਮੈਂ ਡੇਰਿਆਂ ਦੇ ਹੱਕ 'ਚ ਨਹੀਂ ਹੈਗਾ, ਬਟ ਉਹਨਾਂ ਨੇ ਵੀ ਸੇਵਾ ਨਿਭਾਈ ਹੈ। ਜੇ ਨਹੀਂ ਨਿਭਾਈ ਉਹਨਾਂ ਦੀ ਆਪ ਦੀ ਮਰਜ਼ੀ, ਜੇ ਉਹਨਾਂ ਨੇ ਨਹੀਂ ਵੀ ਨਿਭਾਈ ਤੇ ਉਹਨਾਂ ਦੀ ਆਪ ਦੀ ਮਰਜ਼ੀ ਏ। ਦੂਜੀ ਗੱਲ, ਤੁਸੀਂ ਕਹਿੰਦੇ ਹੋ ਹੁਣ ਕਿਉਂ ਨਹੀਂ ਰੋਕ ਦਿੰਦੇ ਹੜ੍ਹ ਜਾਂ ਬਾਰਿਸ਼ ਡੇਰੇ ਵਾਲੇ? ਰੱਬ ਦੀ ਰਜ਼ਾ ਨੂੰ ਕੋਈ ਰੋਕ ਨਹੀਂ ਸਕਦਾ। ਸਾਡੇ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਵੀ ਰੱਬ ਦੀ ਰਜ਼ਾ 'ਚ ਰਹਿ ਕੇ ਬੋਲਿਆ ਸੀਗਾ ਕਿ ਹੁਣ ਮੇਰੇ ਜਾਣ ਦਾ ਸਮਾਂ ਆ ਗਿਆ। ਨਹੀਂ ਤਾਂ ਫਿਰ ਸਾਡੇ ਗੁਰੂ ਵੀ ਕਹਿ ਦਿੰਦੇ ਕਿ ਮੈਂ ਹਾਲੇ ਪਹਿਲੇ ਖਾਲਿਸਤਾਨ ਬਣਾ ਲਾਂ ਜਾਂ ਸਿੱਖਾਂ ਨੂੰ ਹੋਰ ਸੁਧਾਰ ਲਾਂ, ਫਿਰ ਜਾਵਾਂਗਾ ਜੀ, ਰੱਬ ਨੂੰ ਵਾਪਸ ਭੇਜ ਦਿੰਦੇ। ਬਟ ਸਾਡੇ ਗੁਰੂ ਮਹਾਰਾਜ ਨੇ ਵੀ ਰੱਬ ਰੱਬ ਦੀ ਰਜ਼ਾ 'ਚ ਰਹਿ ਕੇ ਹੀ ਭਾਣਾ ਮੰਨਿਆ, ਤੇ ਰੱਬ ਦੀ ਰਜ਼ਾ ਨੂੰ ਕੋਈ ਰੋਕ ਨਹੀਂ ਸਕਦਾ, ਕੋਈ ਸੰਤ ਹੋਵੇ, ਕੋਈ ਵੀ ਹੋਵੇ, ਕੋਈ ਨਹੀਂ ਟਾਲ ਸਕਦਾ। ਜਿਹੜੀ ਰੱਬ ਨੇ ਚੀਜ਼ ਕਰਨੀ ਹੈ ਉਹ ਕਰਨੀ ਹੈ। ਹਾਂ, ਸੰਤਾਂ 'ਚ ਇੰਨੀ ਪਾਵਰ ਹੁੰਦੀ ਹੈ ਕਿ ਜਿਹੜੀ ਚੀਜ਼ ਵੱਡੇ ਪੱਧਰ ਤੇ ਹੋਣੀ ਸੀ ਉਹ ਛੋਟੇ ਤੇ ਹੋ ਜਾਂਦੀ ਹੈ। ਇਹ ਸੰਤਾਂ ਕੋਲ ਪਾਵਰ ਹੁੰਦੀ ਹੈ ਜਿਹੜੇ ਸੱਚੇ ਭਗਤ ਹੁੰਦੇ ਨੇ। ਪਰ ਮੈਂ ਤਾਂ ਸ਼ਰਮ ਹੈ ਤੁਹਾਡੇ ਤੇ ਕਿ ਤੁਸੀਂ ਕੀ ਕਰੀ ਜਾਂਦੇ ਹੋ? ਫੇਮ ਵੀ ਵੱਟੀ, ਟੀਆਰਪੀ ਵੀ ਲੈਣੀ, ਫੇਮ ਵੀ ਲੈਣਾ, ਲੋਕਾਂ ਕੋਲੋਂ ਵਾਹ ਵਾਹ ਵੀ ਲੈਣੇ, ਤੇ ਕੱਲ ਨੂੰ ਆਪਣੇ ਚਾਰ ਪੈਸੇ ਬਣਾਣੇ, ਤੇ ਬਈ ਮੈਂ ਤਿਆਰੀ ਕਰ ਲਾਂ, ਮੈਂ ਤਾਰੀਫ ਕਰਦਾ ਸਿੰਗਰਾਂ ਦੀ। ਸ਼ਰਮ ਕਰੋ ਯਾਰ।
ਚਲੋ ਜੀ, ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ ਜੀ।